ਜ਼ਿੰਦਗੀ ਦੇ ਵਿੱਚ ਮੈਂ ਆਪਣੀ ਹੋਸ਼ ਦੇ ਵਿੱਚ ਪਹਿਲਾ ਇਹੋ ਜਿਹਾ ਜਿਹੜਾ ਬਾੜ ਜਿਹੜੀ ਹੈ ਉਹ ਦੇਖੀ ਹੈ।
ਪਹਿਲੀ ਵਾਰੀ ਇੰਨਾ ਰਾਵੀ ਫਲੱਡਡ ਦੇਖੀ ਹੈ। 88 ਚ ਵੀ ਇਤੋਂ ਘੱਟ ਆਇਆ ਸੀ ਔਰ ਬਹੁਤ ਸਾਡੇ ਡੈਮੇਜ ਹੋਇਆ।
ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਸ਼ੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕੁਝ ਘਰ ਆ ਉਹ ਰੁੜ ਗਏ ਨੇ ਤੇ ਕੁਝ ਜਿਹੜਾ ਸਾਡੇ ਅੱਗੇ ਪੰਮਾ ਪਿੰਡ ਆ, ਉਹਦਾ ਫਰੰਟ ਇਸ ਸਾਈਡ ਤੇ ਸਾਰਾ ਰੁੜ ਗਿਆ।
ਪੂਰੇ ਪੰਜਾਬ ਦੇ ਵਿੱਚੋਂ ਲੋਕ ਜਿਹੜੇ ਇੱਥੇ ਆ ਕੇ ਸੇਵਾ ਕਰ ਰਹੇ ਆ। ਮੈਂ ਆਪਣੇ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਜੀ, ਔਰ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਨੁਮਾਇੰਦੇ, ਸਾਡੇ ਹਲਕੇ ਦੇ ਕੈਬਨਿਟ ਮਿਨਿਸਟਰ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦਾ, ਜਿਨ੍ਹਾਂ ਨੇ ਸਾਡੀ ਇਸ ਮੁਸ਼ਕਲ ਦੇ ਵਿੱਚ ਜਿਹੜੀ ਉਹ ਬਾਂਹ ਫੜੀ ਆ।
ਭਗਵੰਤ ਮਾਨ ਜੀ ਦਾ ਬਹੁਤ ਸਹਿਯੋਗ ਹੈ। ਸਾਡੇ ਮੰਤਰੀ ਸਾਹਿਬ ਨੇ ਦਿਨ ਰਾਤ ਨਹੀਂ ਦੇਖਿਆ, ਕਿਸੇ ਤਰ੍ਹਾਂ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕੀਤੀ। ਉਹਨਾਂ ਪਾਣੀ ਦੇ ਵਿੱਚ ਵੀ ਲੋਕਾਂ ਦੀ ਬਹੁਤ ਸੇਵਾ ਕੀਤੀ ਹੈ। ਹਰ ਬੰਦੇ ਨੂੰ, ਲੋੜਵੰਦ ਨੂੰ ਰਾਸ਼ਨ ਪਹੁੰਚਾਇਆ। ਅਜੇ ਵੀ ਉਹਨਾਂ ਆਪਣੀ ਸਿਹਤ ਦਾ ਮਾਸਾ ਨਹੀਂ ਧਿਆਨ ਰੱਖਿਆ, ਬਿਲਕੁਲ ਉਹਨਾਂ ਨੇ ਇੰਨਾ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਨੇ।
ਵਰਦੀ ਬਾਰਿਸ਼ 'ਚ ਆਪਣੇ ਮੰਤਰੀ ਸਾਹਿਬ ਨੇ ਬਹੁਤ ਜ਼ਿਆਦਾ ਵਰਕ ਕੀਤਾ ਇੱਥੇ। ਯੂਥ ਨਹੀਂ ਖੜਾ ਹੋਵੇਗਾ ਪੰਜਾਬ ਵਾਸਤੇ ਤੇ ਕੌਣ ਖੜਾ ਹੋਵੇਗਾ?
ਲੋਕਾਂ ਦੇ ਘਰ ਘਰ ਤੱਕ ਜਾ ਕੇ ਆਏ ਆ, ਪੂਰੇ ਹਲਕੇ ਦੇ ਅੰਦਰ ਉਹਨਾਂ ਨੇ ਜਾ ਕੇ ਲੋਕਾਂ ਦੀ ਬਾਂਹ ਫੜੀ ਆ, ਲੋਕਾਂ ਦੀ ਸਾਰ ਲਈ ਆ, ਪੂਰਾ ਸਰਵੇ ਕਰ ਰਿਹਾ ਔਰ ਮਦਦ ਕਰ ਰਿਹਾ ਔਰ ਟੀਮਾਂ ਪਿੱਛੋਂ ਭੇਜ ਰਿਹਾ, ਕੋਈ ਰਾਸ਼ਨ ਲੈ ਕੇ ਆ ਰਿਹਾ।
ਘਰ ਘਰ ਗਏ ਆ, ਜਿਨ੍ਹਾਂ ਨੂੰ ਦਿੱਕਤਾਂ ਆਈਆਂ ਉਹਨਾਂ ਦੀ ਮੌਕੇ ਤੇ ਹੈਲਪ ਕੀਤੀ ਆ ਔਰ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਤੁਹਾਡੀ ਫੁੱਲ ਸਪੋਰਟ ਕੀਤੀ ਜਾਏਗੀ, ਸਰਕਾਰ ਵੱਲੋਂ ਪੂਰੀ ਮਦਦ ਦਿੱਤੀ ਜਾਏਗੀ।
ਔਰ ਮੰਤਰੀ ਸਾਹਿਬ ਜਿੰਨੇ ਦਿਨ ਬਾਰਿਸ਼ ਰਹੀ ਆ, ਉਹ ਲੋਕਾਂ 'ਚ ਰਹੇ ਨੇ, ਬਹੁਤ ਵਧੀਆ ਸਪੋਰਟਿਵ ਕੰਮ ਕੀਤਾ। ਲੋਕਾਂ ਦੀ ਸਪੀਡ ਇੰਨੀ ਹੈ ਕਿ ਲੋਕਾਂ ਨੇ ਇੱਕ ਸੈਲਫ ਪਲੱਸ ਦੂਸਰੇ ਲੋਕਾਂ ਨੇ ਜਿਹੜੀ ਸਪੋਰਟ ਕੀਤੀ ਹੈ, ਉਹਦੇ ਨਾਲ ਇਹ 1.5 ਕਿਲੋਮੀਟਰ ਦੇ ਤਕਰੀਬਨ ਜਿਹੜਾ ਇਹ ਪਾੜ ਨੂੰ ਠੀਕ ਕੀਤਾ ਜਾ ਰਿਹਾ। ਅਜੇ ਵੀ ਜੰਗੀ ਪੱਧਰ ਤੇ ਕੰਮ ਜਿਹੜਾ ਚੱਲ ਰਿਹਾ।